ਤੇ ਮੁੜ ਕੇ ਤਿੰਨ ਟਰਮਾਂ ਰਾਜਮਨਵਿੰਦਰ ਸਿੰਘ ਕੰਗ ਹੋਣੀਂ ਇੱਥੇ ਪ੍ਰਧਾਨ ਰਹੇ। ਤੇ ਪੂਰੀ ਦੁਨੀਆ ਦੇ ਵਿੱਚ ਨਾ ਜਦੋਂ ਗੱਲ ਚੱਲਦੀ ਆ ਕੰਗ ਸਾਹਿਬ, ਗੁਰਦੁਆਰਿਆਂ ਬਾਰੇ ਜਾਂ ਗੁਰਦੁਆਰਾ ਸਿਆਸਤ ਬਾਰੇ ਇਹ ਗੱਲ ਚੱਲ ਪੈਂਦੀ ਆ ਵੀ ਜਿਹੜਾ ਗੁਰਦੁਆਰਿਆਂ ਦੇ ਵਿੱਚ ਆ ਜਾਂਦਾ ਜੀ, ਇਹ ਮੁੜ ਕੇ ਜਿਹੜਾ ਉਹੀ ਚਾਹੁੰਦਾ ਕਿ ਮੇਰਾ ਹੀ ਹੁਣ ਕਬਜ਼ਾ ਹੋਵੇ।
ਹਾਂਜੀ।
ਮੈਂ ਕਹਿੰਦਾ ਬੜੀ ਵਧੀਆ ਤੁਸੀਂ ਮਿਸਾਲ ਪੇਸ਼ ਕੀਤੀ ਆ ਕਿ ਪ੍ਰਧਾਨਗੀ ਆਪ ਛੱਡ ਕੇ ਤੇ ਦੂਜੀ ਧਿਰ ਦੇ ਨਾਲ ਸਮਝੌਤਾ ਕਰਕੇ ਤੇ ਹੁਣ ਸਾਂਝੀ ਕਮੇਟੀ ਬਣ ਗਈ।
ਹਾਂਜੀ।
6 ਸਾਲ ਜਿਹੜੀ ਸੇਵਾ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਛੱਡਣ ਦਾ ਮਨ ਬਣਿਆ।
ਹਾਂਜੀ। ਹਾਂਜੀ।
ਇਹਦੇ ਬਾਬਤ ਸਾਂਝ ਪਾਓ ਸਾਡੇ ਦਰਸ਼ਕਾਂ ਨੂੰ।
ਮੈਂ ਇਹ ਬੇਨਤੀ ਕਰਦਾ ਵੀ ਇੱਕ ਤਾਂ ਜਿੱਦਾਂ ਪ੍ਰਧਾਨਗੀ ਨਹੀਂ ਹੈਗੀ, ਇਹ ਬੜੀ ਜ਼ਿੰਮੇਵਾਰੀ ਵਾਲੀ ਤੇ ਮੁੱਖ ਸੇਵਾਦਾਰ ਦੀ ਭੂਮਿਕਾ ਵਾ, ਮੈਂ ਇਹ ਕਹਿੰਦਾ।
ਜੀ।
ਪ੍ਰਧਾਨਗੀ ਦਾ ਮਤਲਬ ਗੁਰੂ ਘਰਾਂ ਦੇ ਵਿੱਚ ਇਹ ਹੋ ਗਿਆ ਵੀ ਕੰਮ ਕੋਈ ਕਰਨਾ ਨਾ ਪਵੇ ਤੇ ਚੌਧਰ ਮਰਨ ਤੱਕ ਰਵੇ। ਜਿਹੜੀ ਸੇਵਾ ਵਾ, ਸੇਵਾ ਦਾ ਮਤਲਬ ਇਹ ਆ ਵੀ ਜਿੰਨਾ ਵੀ ਤੁਸੀਂ ਵੱਧ ਤੋਂ ਵੱਧ ਆਪਣਾ ਐਫਰਟ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਪਾ ਸਕਦੇ ਆ।
ਜੀ।
ਕਿਉਂ ਇਕੱਲੇ ਬੰਦੇ ਦੇ ਨਾਲ ਗੁਰੂ ਘਰ ਦਾ ਨਹੀਂ ਕੋਈ ਵੀ ਤਾਲੁਕਾਤ। ਇੱਕ ਬੰਦਾ ਬਾਕੀ ਸਾਰੀ ਟੀਮ ਨੂੰ ਇਕੱਠਿਆਂ ਲੈ ਕੇ, ਜਿਹੜੇ ਬੰਦੇ ਬਾਹਰ ਤੁਹਾਡੇ ਸਪੋਰਟਰ ਵੀ ਆ, ਉਹਨਾਂ ਨੂੰ ਵੀ, ਉਹਨਾਂ ਦਾ ਮਾਣ ਸਨਮਾਨ ਤੇ ਉਹਨਾਂ ਦੀਆਂ ਜਿਹੜੀਆਂ ਚਿੱਟੀਆਂ ਦਾੜ੍ਹੀਆਂ, ਚਿੱਟੀਆਂ ਪੱਗਾਂ, ਉਹਦਾ ਖਿਆਲ ਰੱਖਦੇ ਹੋਏ ਤੁਸੀਂ ਗੁਰਦੁਆਰੇ ਦੇ ਵਿੱਚ ਜਿੰਨੀ ਤਨਦੇਹੀ ਨਾਲ ਜ਼ਿੰਮੇਵਾਰੀ ਨਿਭਾਉਂਦੇ ਆ ਤੇ ਓਨਾ ਹੀ ਸੰਗਤਾਂ ਤੁਹਾਨੂੰ ਸਤਿਕਾਰ ਦਿੰਦੀਆਂ।
ਜੀ। ਜੀ।
ਤੇ ਓਨਾ ਹੀ ਮੈਂ ਸਮਝਦਾ ਵੀ ਗੁਰੂ ਘਰ ਦੇ ਵਿੱਚ ਜਿਹੜਾ ਜਿੰਨਾ ਵੀ ਜਿਹੜੀਆਂ ਮੁਸ਼ਕਲਾਂ ਹੁੰਦੀਆਂ ਵਾ, ਓਨੀਆਂ ਉਹ ਸੁਖੈਨ ਹੋ ਜਾਂਦੀਆਂ ਵਾ। ਤੇ ਫਿਰ ਅਸੀਂ ਸਾਰੇ ਗਰੁੱਪ ਨੇ, ਜਿੱਦਾਂ ਮੇਰੀ ਤਾਂ ਉਮਰ ਵੀ ਛੋਟੀ ਸੀ ਉਦੋਂ, ਮੈਂ 36 ਸਾਲ ਦੀ ਉਮਰ ਸੀ ਮੇਰੀ।
36 ਸਾਲ ਦੀ, ਹਾਂ।
ਤੇ ਕਿਉਂਕਿ ਗੁਰੂ ਐਡੇ ਵੱਡੀ ਜਿਹੜੀ ਸੰਸਥਾ ਵਾ, ਇਹਦੇ ਲਈ ਜਿਹੜਾ ਮੋਹਰੇ ਲਾਉਣਾ ਉਹ ਬਹੁਤ ਮੁਸ਼ਕਲ ਕੰਮ ਸੀਗਾ ਮੇਰੇ ਲਈ। ਪਰ ਫਿਰ ਵੀ ਸੰਗਤਾਂ ਨੇ ਯਕੀਨ ਕੀਤਾ ਤੇ ਇਸੇ ਜ਼ਿੰਮੇਵਾਰੀ ਦੇ ਕਰਕੇ ਹੁਣ ਆਪਾਂ ਪਿੱਛੇ ਹਟ ਗਏ ਆ। ਤੇ ਜਾਂ ਗਰੁੱਪ ਦਾ ਡਿਸੀਜਨ ਮੈਂ ਕਹਿ ਸਕਦਾ।
ਜੀ।
ਮੇਰਾ ਨਹੀਂ ਸੀ ਕੋਈ ਡਿਸੀਜਨ ਇਹਦੇ ਵਿੱਚ, ਜਿੱਦਾਂ ਮੈਂ ਤਾਂ ਸਿਰਫ ਇਹ ਕਿਹਾ ਸੀ ਵੀ ਆਪਾਂ ਸੇਵਾ ਕਰ ਲਈ ਆ, ਵੀ ਆਪਾਂ ਸਾਰਿਆਂ ਨੂੰ ਹੋਰ ਕਿਸੇ ਨੂੰ ਸੇਵਾ ਦੇਣੀ ਚਾਹੀਦੀ ਆ। ਉਹ ਤੋਂ ਪਹਿਲਾਂ ਜਿਹੜੀ ਆਪਸੀ ਕੁੜੱਤਣ ਆ, ਉਹ ਜਿੱਦਾਂ ਖਤਮ ਹੋ ਜਾਵੇ।
ਜੀ।
ਕਿਉਂਕਿ ਜਿੱਥੇ ਤੁਹਾਨੂੰ ਮੁਖੀ ਹੋਣ ਦੇ ਨਾਲ ਸੋਹਬਤ ਮਿਲਦੀ ਆ, ਉੱਥੇ ਕਈ ਜਿਹੜੀਆਂ ਆਲੇ ਦੁਆਲੀਆਂ ਜਿੱਦਾਂ ਗਲਤ ਗੱਲਾਂ ਵਾ, ਜਿਹੜਾ ਗਲਤ ਪ੍ਰੋਪੇਗੈਂਡਾ, ਝੂਠ, ਉਹ ਵੀ ਸਾਰਾ ਕੁਝ ਤੁਹਾਡੇ ਜਿੱਦਾਂ ਉੱਪਰ ਮੜ੍ਹ ਦਿੱਤਾ ਜਾਂਦਾ।
ਜੀ। ਮੜ੍ਹ ਦਿੱਤਾ ਜਾਂਦਾ।
ਤੇ ਉਹ ਸਭ ਕੁਝ ਨੂੰ ਮੈਂ ਮਹਾਰਾਜ ਦੇ ਮੂਹਰੇ ਆਪਾਂ ਕਹਿ ਸਕਦੇ ਹਾਂ ਵੀ ਸੰਗਤੀ ਰੂਪ ਦੇ ਵਿੱਚ ਅਰਦਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਵੀ ਕਿਸ ਤਰ੍ਹਾਂ ਸਾਰਾ ਕੁਝ ਆਪ ਹੀ ਕਿਰਪਾ ਕਰੋ। ਤੇ ਗੁਰੂ ਮਹਾਰਾਜ ਜੀ ਨੇ ਸਾਰੀ ਕਿਰਪਾ ਕੀਤੀ ਤੇ ਅਸੀਂ ਤੇ ਇਹ ਪਰਮਾਤਮਾ ਦਾ ਨਾਮ ਲੈ ਕੇ ਜਿੱਦਾਂ ਸ਼ੁਰੂ ਕੀਤਾ ਜਦੋਂ ਆਪੋਜੀਸ਼ਨ ਦੇ ਨਾਲ, ਤੇ ਉਹਨਾਂ ਨੇ ਵੀ ਸਾਡੀ ਗੱਲ ਮੋੜੀ ਨਹੀਂ।
ਜੀ। ਅੱਛਾ।
ਤੇ ਇਹਦੇ ਵਿੱਚ ਸਾਡੇ ਸਾਰਿਆਂ ਬੰਦਿਆਂ ਦੇ ਜੇ ਮੈਂ ਨਾਂ ਲਵਾਂ ਉਹ ਵੀ ਠੀਕ ਆ, ਪਰ ਜਿਹੜਾ ਉਧਰਲੇ ਪਾਸਿਓਂ ਉਹ ਸਿੱਖ ਫੈਡਰੇਸ਼ਨ ਯੂਕੇ ਦੇ ਚੇਅਰਪਰਸਨ ਭਾਈ ਅਮਰੀਕ ਸਿੰਘ ਜੀ ਤੇ ਭਾਈ ਹਰਦੀਪ ਸਿੰਘ ਜੀ, ਉਹਨਾਂ ਦਾ ਬਹੁਤ ਵੱਡਾ ਰੋਲ ਰਿਹਾ।
ਗਿੱਲ ਅੱਛਾ ਜੀ। ਗਿੱਲ ਸਾਹਿਬ ਦੀ ਪਹਿਲਾਂ ਸਿਹਤ ਕਿੱਦਾਂ?
ਸਿਹਤ ਉਹਨਾਂ ਦੀ ਹੁਣ ਅੱਗੇ ਨਾਲੋਂ ਠੀਕ ਆ।
ਅੱਛਾ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਮਿਲਣ ਵੀ ਜਾਣਾ ਵਾ।
ਅੱਛਾ।
ਅੱਗੇ ਨਾਲੋਂ ਠੀਕ ਆ, ਮਹਾਰਾਜ ਨੇ ਤੰਦਰੁਸਤੀ ਉਹਨਾਂ ਨੂੰ ਬਖਸ਼ੀ ਹੈ।
ਹਾਂ, ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਹਾਰਟ ਅਟੈਕ ਹੋਇਆ ਸੀ, ਸੋ ਉਹਨਾਂ ਦੀ ਸਿਹਤ ਜਿਹੜੀ ਆ ਨਾਸਾਜ਼ ਸੀ, ਪਰ ਹੁਣ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਚਲੋ ਇਹ ਤਾਂ ਕੰਮ ਫੇਰ ਨਿਬੜ ਗਿਆ। ਇੱਥੇ ਤਾਂ ਫੇਰ ਹੁਣ ਵਿਰੋਧੀ ਧਿਰ ਰਹੀ ਨਹੀਂ, ਦੋਨੇ ਧਿਰਾਂ ਆਪਸ ਦੇ ਵਿੱਚ ਇਕੱਠੀਆਂ।
ਹਾਂਜੀ ਹਾਂਜੀ। ਪਰ
ਇਹ ਗੱਲ ਮੈਂ ਦਰਸ਼ਕਾਂ ਨੂੰ ਦੱਸ ਦੇਵਾਂ, ਬਹੁਤ ਵਾਰੀ ਨਾ ਗੁਰੂ ਘਰਾਂ ਦੇ ਬਾਰੇ ਜਿਹੜਾ ਉਹ ਪ੍ਰਚਾਰ ਕਈ ਵਾਰੀ ਨੈਗੇਟਿਵ ਬਹੁਤ ਕੀਤਾ ਜਾਂਦਾ ਵੀ ਇਹ ਤਾਂ ਜੀ ਲੜ ਪੈਂਦੇ ਆ, ਆਹ ਕਰ ਲੈਂਦੇ ਆ। ਇਦਾਂ ਦੀਆਂ ਜਿਹੜੀਆਂ ਐਗਜ਼ਾਮਪਲਾਂ ਆ ਨਾ, ਇਦਾਂ ਦੀਆਂ ਉਦਾਹਰਨਾਂ ਆ, ਉਹ ਵੀ ਲੋਕਾਂ ਸਾਹਮਣੇ ਆਉਣੀਆਂ ਚਾਹੀਦੀਆਂ। ਚੰਗੀਆਂ ਗੱਲਾਂ ਜਿਹੜੀਆਂ ਉਹ ਦੱਬੀਆਂ ਰਹਿ ਜਾਂਦੀਆਂ, ਦੂਜੀਆਂ ਗੱਲਾਂ ਬਹੁਤ ਛੇਤੀ ਉੱਠ ਪੈਂਦੀਆਂ ਵੀ ਆਹ ਗੱਲ ਐ ਹੋ ਗਈ।
ਇੱਕ ਗੱਲ ਗਿੱਲ ਸਾਹਿਬ ਹੋਰ, ਅਸੀਂ ਜਿੱਦਾਂ ਸੋਚਦੇ ਹਾਂ ਵੀ ਅਸੀਂ ਹਰ ਸਟੇਜ 'ਤੇ ਜਿੱਦਾਂ ਬਾਂਹ ਖੜੀ ਕਰਕੇ ਗੱਲ ਕਰਦੇ ਸੀਗੇ ਤੇ ਵੀ ਯਾਨੀ ਕਿ ਸਹੀ ਕਹਿਣੀ ਗੱਲ ਹੈ ਨਾ।
ਜੀ, ਹੂੰ
ਹੁਣ ਇਹਦੇ ਵਿੱਚ ਵੀ ਇਦਾਂ ਹੀ ਆ ਵੀ ਜੇ ਤੁਸੀਂ ਆਪ ਕਿਸੇ ਚੀਜ਼ ਦਾ ਪਿੱਛੇ ਹਟਦੇ ਆ, ਵੀ ਕੋਈ ਗੱਲਬਾਤ ਕਰਕੇ ਵੀ ਕਿਸੇ ਹੋਰ ਨੂੰ ਮੂਹਰੇ ਆਉਣ ਦਾ ਮੌਕਾ ਦਿੰਦੇ ਆ, ਫਿਰ ਤੁਸੀਂ ਕਿਸੇ ਹੋਰ ਨੂੰ ਜਿਹੜਾ ਸਲਾਹ ਦੇ ਸਕਦੇ ਆ।
ਜੀ, ਜੀ, ਜੀ।
ਹੁਣ ਇੰਗਲੈਂਡ ਸਾਰੇ ਦੇ ਵਿੱਚ ਜਿੱਥੇ ਆਪਾਂ ਕਿਤੇ ਗਏ, ਉੱਥੇ ਇਹੀ ਕਹੀਦਾ ਭਾਈ ਆਪਸ ਵਿੱਚ ਰਲ ਮਿਲ ਕੇ ਜਿਹੜੀ ਆਪੋਜੀਸ਼ਨ ਆ ਉਹਦਾ ਵੀ ਸਤਿਕਾਰ ਕਰੋ, ਤੇ ਉਹਦੇ ਵਿੱਚ ਵੀ ਆਪੋਜੀਸ਼ਨ ਹੋਣਾ ਕੋਈ ਮਾੜੀ ਗੱਲ ਨਹੀਂ ਹੈਗੀ।
ਹੂੰ ਜੀ, ਜੀ,
ਪਰ ਇਹ ਆ ਵੀ ਸਾਰਥਕ ਸ਼ਬਦਾਂ ਦੇ ਵਿੱਚ ਆਪੋਜੀਸ਼ਨ ਨੂੰ ਵੀ ਕਮੇਟੀ ਦਾ ਵਿਰੋਧ ਕਰਨਾ ਚਾਹੀਦਾ ਤੇ ਜਿਹੜੀ ਕਮੇਟੀ ਬੈਠੀ ਆ ਉਹਨੂੰ ਵੀ ਸਹੀ ਲਫ਼ਜ਼ਾਂ ਦੇ ਵਿੱਚ ਆਪੋਜੀਸ਼ਨ ਦਾ ਸਨਮਾਨ ਕਰਨਾ ਚਾਹੀਦਾ, ਤੇ ਆਪਸੀ ਮਿਲ ਬੈਠ ਕੇ ਜਿਹੜੀ ਗੱਲਬਾਤ ਹੋ ਜਾਣੀ।
ਹੂੰ ਹੂੰ
ਆਪੋਜੀਸ਼ਨ ਰੱਖੋ ਤੁਸੀਂ, ਪਰ ਇੱਕ ਦੂਸਰੇ ਦੇ ਸਤਿਕਾਰ ਨਾਲ ਬੋਲੋ।
ਹੂੰ ਹੂੰ
ਇੱਕ ਦੂਸਰੇ ਦੇ ਜਿੱਦਾਂ ਹੁਣ ਆਪਾਂ ਇਲੈਕਸ਼ਨਾਂ 'ਚ ਦੇਖਦੇ ਹਾਂ, ਗ੍ਰੇਵਜ਼ੈਂਡ ਵਾਲੀ, ਸਾਊਥ ਹਾਲ ਵਾਲੀ ਜਿਹੜੀ ਨਿੱਜੀ ਕਿਰਦਾਰ ਕੁਸ਼ੀ ਆ, ਉਹ ਤੋਂ ਬਚਣਾ ਚਾਹੀਦਾ ਵਾ।
ਜੀ, ਹੂੰ ਕੰਮ ਜ਼ਿਆਦਾ ਵੱਧ ਜਾਂਦਾ, ਹੂੰ
ਉਹਦੇ ਨਾਲ ਜਿਹੜੇ ਲੋਕ ਤਮਾਸ਼ਾ ਦੇਖਦੇ ਆ, ਜਿਹੜੇ ਲੋਕ ਕਹਿੰਦੇ ਆ ਵੀ ਇਹ ਗੁਰਦੁਆਰਿਆਂ ਦੇ ਵਿੱਚ ਆਹੀ ਕੁਝ ਹੁੰਦਾ, ਫਿਰ ਉਹਨਾਂ ਨੂੰ ਬਲ ਮਿਲਦਾ।
ਹੂੰ ਹੂੰ ਬਲ ਮਿਲਦਾ।
ਤੇ ਜਦੋਂ ਇਦਾਂ ਦੀ ਕੋਈ ਗੱਲਬਾਤ ਹੁੰਦੀ ਆ, ਆਪਾਂ ਬੈਠ ਕੇ ਉਹਨੂੰ ਮਸਲਾ ਸੁਲਝਾ ਲੈਂਦੇ ਆ। ਗਲਤ ਕੁਛ ਨਹੀਂ ਹੈਗੀ, ਸੇਵਾ ਦੀ ਆ।
ਹੂੰ ਹੂੰ ਬਿਲਕੁਲ।
ਇੱਥੇ ਜਿਹੜੇ ਬੰਦੇ ਨੇ ਸਮਾਂ ਦੇਣਾ ਗੁਰਦੁਆਰੇ, ਉਹ ਬੰਦਾ ਸੇਵਾ ਕਰ ਲਵੇ।
ਹੂੰ ਕਰ ਲਵੇ।
2 ਸਾਲ ਬਾਅਦ ਦੂਸਰੇ ਨੂੰ ਕਹਿ ਦੇਵੇ ਭਾਈ ਤੁਸੀਂ ਕਰ ਲਓ।
ਹੂੰ
ਜਦੋਂ ਤੁਸੀਂ ਇਹ ਕਹਿੰਦੇ ਵੀ ਮੇਰੇ ਨਾਲੋਂ ਚੰਗਾ ਹੋਰ ਕੋਈ ਬੰਦਾ ਜੰਮਿਆ ਹੀ ਨਹੀਂ, ਸ਼ਹਿਰ ਵਿੱਚ ਹੀ ਹੈ ਨਹੀਂਗਾ, ਉੱਥੇ ਵੀ ਪ੍ਰੋਬਲਮ ਆਉਂਦੀ ਹੈ ਵੀ ਇਹ ਤਾਂ ਗੁਰਦੁਆਰਾ ਸਾਹਿਬ ਪ੍ਰਧਾਨ ਦੇ ਨਾਂ ਨੂੰ ਥੋੜ੍ਹਾ ਚੱਲਦਾ, ਇਹ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਹੁਣ ਨਾਮ ਤੇ ਆ ਗੁਰਦੁਆਰਾ ਸਾਹਿਬ, ਤੇ ਆਪਾਂ ਉਹਨਾਂ ਦਾ ਜਿਹੜਾ ਬੀਜਿਆ, ਉਹਨਾਂ ਦੀ ਜਿਹੜੀ ਵਰਸਾਈ ਹੋਈ ਆ, ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕੀਤੀ, ਉਹਨਾਂ ਦੇ ਨਾਮ ਤੇ ਰੱਖਿਆ।
ਹੂੰ ਹੂੰ ਜੀ, ਹੂੰ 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 ਹੂੰ
ਨਹੀਂ ਤੇ ਕਿ ਲੋਕਾਂ ਨੇ ਆਪਣੇ ਆਪਣੇ ਬੰਦਿਆਂ ਦੇ ਨਾਂ ਤੇ ਨਾ ਗੁਰਦੁਆਰੇ ਖੋਲ੍ਹ ਲੈਣ, ਪਰ ਬੰਦੇ ਇਹ ਸਮਝਦੇ ਆ ਵੀ ਸੰਗਤ ਸਾਡੇ ਕਰਕੇ ਆਉਂਦੀ ਆ।
ਬਿਲਕੁਲ। ਹੂੰ
ਇਹ ਬੰਦੇ ਦੇ ਮਨ 'ਚ ਜਿਹੜੀ ਗਲਤ ਫਹਿਮੀ ਆ, ਹਰੇਕ ਗੁਰਦੁਆਰੇ ਨਿਕਲਣੀ ਚਾਹੀਦੀ ਆ।
ਹੂੰ
ਬੰਦੇ ਦੇ ਸਾਹ ਗੁਰੂ ਮਹਾਰਾਜ ਦੇ ਚਲਾਏ ਹੋਏ ਚੱਲਦੇ ਆ, ਬੰਦਾ ਆਪਣੇ ਆਪ ਨਹੀਂ ਕੁਝ ਕਰ ਸਕਦਾ।
ਕਿ ਇਸ ਗੁਰੂ ਘਰ ਨੂੰ ਕਿੰਨਾ ਚਿਰ ਹੋ ਗਿਆ ਜੀ ਹੋਂਦ ਵਿੱਚ ਆਇਆਂ ਨੂੰ?
ਇਹ ਗੁਰੂ ਘਰ ਨੂੰ ਤਕਰੀਬਨ 60 ਤੋਂ 65 ਸਾਲ। ਇਹ ਆਹ ਜਿਹੜਾ ਗੁਰੂ ਘਰ ਜਿੱਥੇ ਆਪਾਂ ਇੱਥੇ ਬੈਠੇ ਆ, ਇਹ ਇਹਨਾਂ ਨੇ 87 88 ਦੇ ਵਿੱਚ ਬਿਲਡਿੰਗ ਲਈ ਸੀਗੀ।
ਹਾਂ, ਅੱਛਾ ਜੀ,
ਉਹਦੇ ਤੋਂ ਪਹਿਲਾਂ ਵੀ ਇਹ ਤਕਰੀਬਨ 60 ਦੇ 60ਵਿਆਂ ਦੇ ਲਾਗੇ ਗੁਰੂ ਘਰ ਵਿੱਚ ਉਦਾਂ ਜਿੱਦਾਂ ਵੀ ਘਰੋਂ ਕੋਈ ਪ੍ਰਸ਼ਾਦੇ ਲਿਆਉਣੇ ਜਾਂ ਹੋਰ ਆ।
ਚੱਲਿਆ ਸੀ ਕਿਤੇ। ਹੂੰ ਹੂੰ ਹੂੰ
ਹਾਂਜੀ, ਇਹ ਤਕਰੀਬਨ ਹੁਣ 65 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਵਾ। ਆਹ ਜਿਹੜੀ ਬਿਲਡਿੰਗ ਹੈ 87 88 ਚ ਲਈ ਸੀਗੀ।
ਅਤੇ ਮੈਨੂੰ ਲੱਗਦਾ ਸਾਊਥ ਹਾਲ ਤੋਂ ਬਾਅਦ ਦੂਜਾ ਗੁਰਦੁਆਰਾ ਹੋਣਾ ਜਿਹੜਾ ਬਹੁਤ ਸਭ ਤੋਂ ਇਤਿਹਾਸਕ ਪੁਰਾਣਾ ਆ।
ਹਾਂਜੀ ਹਾਂਜੀ ਹਾਂਜੀ, ਪੁਰਾਣਿਆਂ ਗੁਰਦੁਆਰਿਆਂ ਦੇ ਵਿੱਚੋਂ ਇਹ ਈਸਟ ਪਾਰਕ ਗੁਰਦੁਆਰਾ ਸਾਹਿਬ ਆ। ਪਹਿਲਾਂ ਨਿਊ ਵਾਕ ਸੀਗਾ, ਉਹ ਤੋਂ ਬਾਅਦ ਦੇ ਵਿੱਚ ਫਿਰ ਇਹ ਗੁਰੂ ਨਾਨਕ ਗੁਰਦੁਆਰਾ ਸਾਹਿਬ ਉਧਰ ਹੋਲੀ ਬੋਨਸ ਚਲੇ ਗਏ ਤੇ ਇਹ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਇੱਥੇ ਹੋ ਗਏ।
ਤੇ ਹੁਣ ਆਪਣੇ ਗੁਰਨਾਮ ਸਿੰਘ ਜੀ ਪ੍ਰਧਾਨ ਆ, ਤੇ ਦੂਜੀ ਧਿਰ ਦੀ ਜਿਹੜੀ ਗੱਲਬਾਤ ਆ, ਕਿੰਨੇ ਮੈਂਬਰ ਪਾ ਕੇ ਫਿਰ ਸਮਝੌਤਾ ਹੋਇਆ?
ਹਾਂਜੀ, ਕੋਈ ਮੈਂਬਰ ਨਹੀਂ।
ਅੱਛਾ ਜੀ।
ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਆਪਣੇ ਬੰਦੇ ਆਪਣੇ ਮੈਂਬਰ ਵਿੱਚ ਪਾ ਲਓ ਤੇ ਅਗਲੀ ਵਾਰੀ ਤੁਸੀਂ ਸਾਡੇ ਮੈਂਬਰ ਪਾ ਲਿਓ।
ਜੀ,
ਉਹ ਕਹਿੰਦੇ ਨਹੀਂ, ਤੁਸੀਂ ਸਾਰੀ ਕਮੇਟੀ ਬਣਾਓ ਆਪਦੀ, ਅਸੀਂ ਅਗਲੀ ਵਾਰੀ ਕਰ ਲਵਾਂਗੇ।
ਅੱਛਾ ਜੀ।
ਤੇ ਫਿਰ ਉਹਨਾਂ ਨੇ ਕੋਈ ਅਨਕੰਡੀਸ਼ਨ ਜਿਹੜੀ ਆ ਸਪੋਰਟ ਕੀਤੀ ਆ, ਕੋਈ ਕੰਡੀਸ਼ਨ ਨਹੀਂ ਸੀਗੀ।
ਹਮਾਇਤ ਦਿੱਤੀ,
ਤੇ ਅਗਲੀ ਵਾਰੀ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜੀ ਮਰਜ਼ੀ ਆਪਣੀ ਕਮੇਟੀ ਬਣਾ ਲਓ। ਜਦੋਂ ਤੁਸੀਂ ਬੈਠਣਾ ਹੀ ਹੈ ਨਾ, ਸਵੀਕਾਰ ਕਰ ਲੈਂਦੇ।
ਦੂਜੀ ਧਿਰ ਦੇ ਮੋਹਰੀ ਬੰਦੇ ਚਹੇੜੂ ਸਾਹਿਬ, ਚਹੇੜੂ ਸਾਹਿਬ, ਕੁਲਦੀਪ ਸਿੰਘ ਚਹੇੜੂ ਜੀ, ਹਾਂ।
ਸਰਦਾਰ ਕੁਲਦੀਪ ਸਿੰਘ ਜੀ ਚਹੇੜੂ, ਸਰਦਾਰ ਗੁਰਨਾਮ ਸਿੰਘ ਜੀ ਰੂਪੋਵਾਲ ਸਾਹਿਬ।
ਅੱਛਾ ਜੀ।
ਤੇ ਸਰਦਾਰ ਸੁੱਚਾ ਸਿੰਘ ਜੀ ਹੁੰਦਲ।
ਅੱਛਾ।
ਤੇ ਸਰਦਾਰ ਜਸਪਾਲ ਸਿੰਘ ਕੰਗ ਹੋਣਾਂ ਦਾ ਬਹੁਤ ਵੱਡਾ ਇਹਦੇ ਵਿੱਚ ਯੋਗਦਾਨ ਰਿਹਾ ਵਾ ਉਧਰਲੇ ਪਾਸਿਓਂ।
ਯੋਗਦਾਨ ਸੀ। ਹੂੰ ਹੂੰ
ਤੇ ਨਾਲ ਉਹਨਾਂ ਦੇ ਆਪਣੇ ਸਰਦਾਰ ਜਸਵੀਰ ਸਿੰਘ ਜੀ ਹੁਣੀ ਆ, ਰਜਿੰਦਰ ਸਿੰਘ ਜੀ ਚਿੱਟੀ ਹੁਣੀ ਆ, ਤੇ ਹੋਰ ਭਜਨ ਸਿੰਘ ਜੀ ਢਾਡੀ ਸਾਹਿਬ ਫੈਡਰੇਸ਼ਨ ਦੇ ਜਿਹੜੇ ਲੈਸਟਰ ਫੈਡਰੇਸ਼ਨ ਦੇ ਜਿਹੜੇ ਮੁਖੀ ਆ, ਉਹ ਭਜਨ ਸਿੰਘ ਜੀ ਢਾਡੀ।
ਜੀ। ਲੰਮਾ ਸਮਾਂ ਹੋ ਗਿਆ ਗੁਰਦੁਆਰੇ। ਹੂੰ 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 ਅੱਛਾ।
ਇੱਦਾਂ ਦੇ ਜਿਹੜੇ ਉਧਰਲੇ ਪਾਸਿਓਂ ਸਿਆਣੇ।
ਹੂੰ
ਸਾਡੇ ਵੱਲੋਂ ਜਿਹੜੇ ਭਾਜੀ ਬਰਿੰਦਰ ਸਿੰਘ ਜੀ ਤੀਰ ਗਰੁੱਪ ਦੇ ਚੇਅਰਮੈਨ, ਸਰਦਾਰ ਅਮਰਜੀਤ ਸਿੰਘ ਜੀ ਮਨਿਹਾਸ, ਤੇ ਭਾਜੀ ਗੁਰਨਾਮ ਸਿੰਘ ਜੀ, ਸਤਵਿੰਦਰ ਸਿੰਘ ਜੀ ਦਿਓਲ ਤੇ ਦਾਸ ਸੀਗਾ ਉਹਦੇ ਵਿੱਚ।
ਜੀ, ਜੀ, ਹੂੰ ਹੂੰ ਜੀ।
ਇੱਦਾਂ ਪੰਜ ਪੰਜ ਬੰਦਿਆਂ ਨੇ ਬੈਠ ਕੇ ਤੇ ਸਮਝੌਤਾ।
ਸਮਝੌਤਾ ਵਧੀਆ ਹੋ ਗਿਆ।
ਅਸੀਂ 6-5 ਘੰਟੇ ਲੱਗੇ ਤੇ ਰਾਤ ਨੂੰ ਸਾਨੂੰ 12 ਵੱਜ ਗਏ।
ਅੱਛਾ। ਹੂੰ
ਫਿਰ ਕਹਿੰਦੇ ਵੀ ਅਰਦਾਸ ਆਪਾਂ ਕੱਲ੍ਹ ਨੂੰ। ਮੈਂ ਕਿਹਾ ਵੀ ਅਰਦਾਸ ਹੁਣ ਗਿਆਨੀ ਸਿੰਘ ਸੁੱਤੇ ਪਏ, ਆਪਾਂ ਆਪ ਹੀ ਕਰ ਲੈਂਦੇ ਹਾਂ।
ਹੂੰ
ਆਪਾਂ ਗਲ 'ਚ ਪਰਨਾ ਪਾਇਆ ਜਦੋਂ, ਫਿਰ ਮਨ ਹੀ ਸੱਚਾ ਸਾਰਾ ਕੁਝ, ਤੇ ਗਲ 'ਚ ਹਜੂਰੀਆ ਪਾ ਕੇ ਆਪਾਂ 12 ਵਜੇ ਅਰਦਾਸਾ ਸੋਧ ਦਿੱਤਾ ਤੇ ਅੱਗੇ ਤੋਂ ਇਕੱਠੇ ਚੱਲਣ ਦਾ ਵਾਅਦਾ ਕਰਕੇ ਤੇ ਇੱਕ ਦੂਸਰੇ ਦਾ ਸਾਥ ਦੇਣਾ ਵਾ, ਗੁਰਦੁਆਰਾ ਸਾਹਿਬ ਦੀ ਬਿਹਤਰੀ ਲਈ ਕੰਮ ਕਰਨਾ, ਨਿੱਜੀ ਕਿਸੇ ਦਾ ਕੋਈ ਕੁਛ ਨਹੀਂ।
ਜੀ। ਹੂੰ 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 ਓਕੇ।